ਆਮ ਆਦਮੀ ਪਾਰਟੀ ਦੇ ਸੰਸਦ ਸੰਜੇ ਸਿੰਘ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ, ਕੈਬਨਿਟ ਮੰਤਰੀ ਹਰਭਜਨ ਸਿੰਘ ETO ਅਤੇ ਵਿਧਾਇਕ ਇੰਦਰਵੀਰ ਸਿੰਘ ਨਿੱਝਰ ਡੇਰਾ ਬਾਬਾ ਨਾਨਕ ਸ਼ਾਹਪੁਰ ਜਾਜਨ 'ਚ ਹੜ੍ਹ ਪੀੜਤਾਂ ਦੀ ਸਾਰ ਲੈਣ ਪਹੁੰਚੇ। ਆਮ ਆਦਮੀ ਪਾਰਟੀ ਦੇ ਸੰਜੇ ਸਿੰਘ, ਅਮਨ ਅਰੋੜਾ, ਹਰਭਜਨ ਸਿੰਘ ETO ਅਤੇ ਵਿਧਾਇਕ ਇੰਦਰਵੀਰ ਸਿੰਘ ਨਿੱਝਰ ਪਿੰਡ ਸ਼ਾਹਪੁਰ ਜਾਜਨ, ਹਲਕਾ ਡੇਰਾ ਬਾਬਾ ਨਾਨਕ 'ਚ ਹੜ੍ਹ ਪੀੜਤਾਂ ਅਤੇ ਹੋਰ ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜਾਇਜ਼ਾ ਲੈਣ ਪਹੁੰਚੇ ਅਤੇ ਉੱਥੇ ਉਹਨਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦਾ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਸ਼ਿਵਰਾਜ ਚੌਹਾਨ ਨੂੰ ਕਿਹਾ ਕਿ ਉਹਨਾਂ ਦਾ ਫਰਜ਼ ਬਣਦਾ ਸੀ ਕਿ ਕੱਲ੍ਹ ਜਦ ਉਹ ਜਾਇਜ਼ਾ ਲੈਣ ਆਏ ਤਾਂ ਉਹ ਹੜ੍ਹ ਪੀੜਤਾਂ ਦੇ ਲਈ ਕੋਈ ਪੈਕੇਜ ਦਾ ਐਲਾਨ ਕਰਕੇ ਜਾਂਦੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਮਦਦ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਡੇਰਾ ਬਾਬਾ ਨਾਨਕ ਤੋਂ MLA Gurdeep Singh Randhawa, ਲੋਕ ਸਭਾ ਹਲਕਾ ਇੰਚਾਰਜ ਰਾਜੀਵ ਸ਼ਰਮਾ ਅਤੇ ਹੋਰ ਬਹੁਤ ਸਾਰੇ ਵੱਖ-ਵੱਖ ਹਲਕਿਆਂ ਤੋਂ MLA ਅਤੇ ਹੋਰ ਆਗੂ ਮੌਜੂਦ ਸਨ।
ਪਿਛਲੇ ਕਾਫੀ ਦਿਨਾਂ ਤੋਂ ਭਾਰੀ ਮੀਂਹਾਂ ਕਰਕੇ ਔਰ ਖਾਸ ਤੌਰ ਤੇ ਜਿਹੜਾ ਉੱਪਰਲੇ ਪਹਾੜੀ ਇਲਾਕੇ ਦੇ ਵਿੱਚੋਂ ਪਾਣੀ ਆ ਰਿਹਾ ਹੈ, ਉਹਦੀ ਵਜ੍ਹਾ ਕਰਕੇ ਪੂਰੇ ਪੰਜਾਬ ਦੇ ਵਿੱਚ ਬਹੁਤ ਮਾਰ ਹੈ ਜਿਹੜੀ ਹੜ੍ਹਾਂ ਦੀ, ਉਹ ਪਈ ਹੈ। ਉਹਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਾਰੇ ਕੈਬਨਿਟ ਦੇ ਵਜ਼ੀਰ, MLA ਸਾਹਿਬਾਨ, ਸਾਡੀ ਸਾਰੀ ਆਰਗੇਨਾਈਜੇਸ਼ਨ ਔਰ ਉਸ ਤੋਂ ਵੀ ਵੱਧ ਕੇ ਪੰਜਾਬ ਦਾ ਹਰ ਵਿਅਕਤੀ, ਹਰ ਪੰਜਾਬੀ, ਹਰ ਸੰਸਥਾ, ਹਰ ਆਰਗੇਨਾਈਜੇਸ਼ਨ ਹੈ ਜਿਹੜੀ ਸਾਡੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਪਹਿਲੇ ਦਿਨ ਤੋਂ ਹੀ ਪੱਬਾਂ ਭਾਰ ਹੈ। ਤੇ ਮੈਂ ਸਮਝਦਾ ਕਿ ਇਹੀ ਇੱਕ ਆਪਣੀ ਪੰਜਾਬੀਅਤ ਦੀ ਖਾਸੀਅਤ ਹੈ ਕਿ ਜਦੋਂ ਕਿਤੇ ਕੋਈ ਬਿਪਤਾ ਪੈਂਦੀ ਹੈ, ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਹਾਂ। ਤੇ ਉਸੇ ਵਜ੍ਹਾ ਕਰਕੇ ਨੁਕਸਾਨ ਬੇਸ਼ੱਕ ਬਹੁਤ ਹੋਇਆ ਹੈ ਤੇ ਹੁਣ ਵੀ ਹੋ ਰਿਹਾ ਹੈ, ਪਰ ਇਹ ਜਿਹੜਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਜਦੋਂ ਖੜ੍ਹ ਜਾਂਦੇ ਹਾਂ ਤੇ ਇਹ ਇੱਕ ਬਹੁਤ ਵੱਡਾ ਸਹਾਰਾ ਹੁੰਦਾ ਹੈ, ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਕਾਫੀ ਵੱਡੇ ਨੁਕਸਾਨ ਨੇ ਜਿਹੜੇ ਹੋਣੋਂ ਬਚ ਵੀ ਗਏ। ਇਹਦੇ ਵਾਸਤੇ ਕੱਲ੍ਹ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਤੋਂ ਪਹਿਲਾਂ ਪਿਛਲੇ ਕਈ ਦਿਨਾਂ ਤੋਂ ਮਾਨ ਸਾਹਿਬ, ਸਿਸੋਦੀਆ ਸਾਹਿਬ, ਸਾਡੀ ਸਾਰੀ ਸਾਰੀ ਟੀਮ ਹੈ ਜਿਹੜੀ ਲੀਡਰਸ਼ਿਪ, ਉਹ ਲੱਗੀ ਹੋਈ ਸੀਗੀ। ਪਿਛਲੇ 2 ਦਿਨਾਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੇ ਸਿੰਘ ਜੀ, ਮੈਂਬਰ ਪਾਰਲੀਮੈਂਟ, ਇਹ ਵੀ ਹਰ ਸ਼ਹਿਰ, ਹਰ ਪਿੰਡ, ਹਰ ਹਲਕੇ ਦੇ ਵਿੱਚ ਜਿੱਥੇ ਜਿੱਥੇ ਮੀਂਹਾਂ ਦੀ, ਹੜ੍ਹਾਂ ਦੀ ਮਾਰ ਪਈ ਹੈ, ਇਹ ਘੁੰਮ ਰਹੇ ਨੇ। ਅੱਜ ਇਹ ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਪਹੁੰਚੇ ਨੇ। ਕੱਲ੍ਹ ਅਜਨਾਲਾ ਸਾਈਡ ਗਏ ਸੀਗੇ ਤੇ ਇਹਨਾਂ ਦੇ ਨਾਲ ਸਾਡੀ ਸਾਰੀ ਟੀਮ, ETO ਸਾਹਿਬ ਔਰ ਆਪਣਾ ਡਾਕਟਰ ਨਿੱਝਰ ਜੀ, ਅੱਜ ਗੁਰਦੀਪ ਰੰਧਾਵਾ ਜੀ ਕੋਲ ਆਇਆ, ਜਿਹੜੇ ਕਿ ਪਹਿਲੇ ਦਿਨ ਤੋਂ ਔਨ ਗਰਾਊਂਡ, ਗਰਾਊਂਡ ਜ਼ੀਰੋ ਤੇ ਉਤਰ ਕੇ ਕੰਮ ਦੇ ਵਿੱਚ ਲੱਗੇ ਨੇ। ਅੱਜ ਇਹਨਾਂ ਸਾਰੇ ਸਾਥੀਆਂ ਨੂੰ ਮਿਲਣ ਦੇ ਲਈ ਸੰਜੇ ਸਿੰਘ ਜੀ ਆਏ ਨੇ। ਸੋ ਮੈਂ ਹੁਣ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਉਹ ਤੁਹਾਡੇ ਇੱਕ ਸੈਕਿੰਡ, ਮੈਨੂੰ let me complete ਜੀ।
ਸਰ, ਕੱਲ ਰਵਨੀਤ ਬਿੱਟੂ ਆਏ ਸੀ, ਕਹਿ ਕੇ ਗਏ ਕਿ
ਸੋ ਮੈਂ ਹੁਣ ਪਹਿਲਾਂ ਸੰਜੇ ਸਿੰਘ ਜੀ ਨੂੰ ਰਿਕੁਐਸਟ ਕਰੂੰਗਾ ਕਿ ਉਹ ਤੁਹਾਡੇ ਮੁਖਾਤਬ ਹੋਣ, ਉਸ ਤੋਂ ਬਾਅਦ ਜਿਹੜੇ ਵੀ ਤੁਹਾਡੇ ਸਵਾਲ ਜਵਾਬ ਹੋਣਗੇ, ਉਹ ਸਭ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ।
ठीक है, ठीक है।
पंजाब वो धरती है जिसने दुनिया में कहीं मुसीबत पड़ी, अकाल आया, तूफान आया, भूकंप आया, सबसे पहले लंगर लगाने का काम, लोगों की मदद करने का काम पंजाब के लोगों ने किया। सुनामी में हमने देखा, भुज के भूकंप में हमने देखा, उत्तराखंड में हमने देखा और आज पंजाब का एक बड़ा इलाका बाढ़ से प्रभावित है। कल अजनाला की तरफ मैं था, वहाँ बहुत सारे गांवों में पानी पहुंच गया है। पानी धीरे धीरे कम भी हो रहा है, कई बार पानी छोड़ा जाता है तो फिर पानी बढ़ जाता है। तो इसलिए अभी एक असमंजस की स्थिति और मुसीबत की स्थिति बनी हुई है। आज डेरा बाबा नानक आया हूँ। हमारे विधायक जी लगातार, रंधावा साहब अपनी टीम के साथ काम कर रहे हैं। हर इलाके में हमारे विधायक, मंत्री सब बहुत अच्छे ढंग से काम कर रहे हैं। मान साहब लगातार अपनी सरकार के साथ मिलके, विधायक मंत्रियों के साथ मिलके काम कर रहे हैं। एक एक कार्यकर्ता जमीन पे है। लेकिन इस वक्त केंद्र सरकार के मदद की जरूरत है। आप दुनिया में कहीं कुछ होता है तो तुरंत हमारी केंद्र की सरकार पैकेज का ऐलान कर देती है, हम ये भेज रहे हैं, वो भेज रहे हैं। कल यहाँ कृषि मंत्री जी आए, घूम के चले गए, कह रहे हैं हम रिपोर्ट देंगे। तकनीक के इस जमाने में जब एक एक चीज की सूचना आप तक पहुंच रही है, सोशल मीडिया के जरिए, मीडिया के जरिए, टीवी चैनल्स पे दिखाया जा रहा है, अभी तक आप रिपोर्ट तैयार कर रहे हैं। पूरा पंजाब डूब गया, लोग त्राहि त्राहि कर रहे हैं, अभी आपकी रिपोर्ट तैयार हो रही है। तो इसलिए प्रधानमंत्री मोदी जी को पंजाब के साथ सौतेला व्यवहार नहीं करना चाहिए और जो पैकेज की मांग, राहत के पैकेज की मांग पंजाब के लिए की गई है, वो तुरंत देना चाहिए। और पंजाब का बहुत सारा पैसा, हजारों करोड़ रुपए बकाया है। मैंने पार्लियामेंट में भी उसका सवाल उठाया था, लेकिन आज तक वो पैसा भगवंत मान जी बार बार चिट्ठी लिख चुके, कह चुके, नहीं दिया गया। पार्टी के राष्ट्रीय संयोजक अरविंद केजरीवाल जी ने अपील की है, आह्वान किया है हम सारे लोगों से कि आप ज़मीन पर जाके वहाँ लोगों के बीच में काम कीजिए। आज अमन अरोड़ा जी जो हमारे प्रदेश अध्यक्ष हैं, मंत्री हैं, हमारे ETO Harbhajan जी और निज्जर साहब, रंधावा साहब के साथ मिलकर अभी कई गांवों में जाएंगे। डीसी साहब से भी हम लोगों की बातचीत हुई, एसएसपी साहब से भी बात हुई। लगभग 80 गांव उन्होंने बताया कि यहाँ पे जो प्रभावित है और 40 गांव हैं जो ज़्यादा प्रभावित है, जहाँ पे पानी पहुँचा है। लगातार यहाँ की टीम भी काम कर रही है। मैं लोगों से अपील करूँगा, जो ज़रूरत प्रशासन के द्वारा बताई गई उसमें त्रिपाल की और चारे की, पशुओं के चारे की। देखिए, इसमें क्यों हम केंद्र सरकार से मदद की मांग कर रहे हैं? यहाँ कोई खाने की कमी नहीं पंजाब में, लोग दूसरों का पेट भरते हैं। यहाँ तो लोग, मैं देख रहा था, ऐसे दुर्गम और जोखिम भरे इलाके में जा जा के लोग मदद कर रहे हैं, जिसके लिए कल्पना करना भी मुश्किल है। यहाँ ज़रूरत है इस वक्त जो नुकसान हुआ है मकानों का, दुकानों का, मवेशियों का, पशुओं का, सड़कों का, जो बड़े पैमाने पर नुकसान हुआ है, उसके लिए केंद्र सरकार को मदद करनी चाहिए। यही बात मुझे कहनी थी।
सर, कल रवनीत बिट्टू आए थे, वो बोले कि 11,000 करोड़ रुपया पंजाब सरकार के पास पड़ा है, वो खर्च क्यों नहीं कर रही?
देखिए, ऐसा है कि जब हम अपने पैसे की मांग करते हैं, बार बार चिट्ठी लिखते हैं, उनसे कोई भीख नहीं मांग रहा। पंजाब सरकार का जो हजारों करोड़ का पैसा बाकी है केंद्र सरकार के पास, रिकॉर्डेड है, वो दिलवा दें। उसको क्यों नहीं दिलवा रहे?
नुकसान तो पंजाब का हुआ ना।
भाई भाई, पंजाब का नुकसान हुआ है, पंजाब के डेवलपमेंट का पैसा केंद्र सरकार ने रोक के रखा है, हजारों करोड़ रुपए रोक के रखा है। हमारे मुख्यमंत्री भगवंत मान जी ने कई बार उनको रिक्वेस्ट किया कि भाई, हमारा पैसा, हमारा हक हमें दीजिए। मैं आपको वीडियो शेयर कर सकता हूँ, सदन के अंदर मैंने सवाल उठाया। आज तक आप हमारा पंजाब का जो पैसा वो नहीं आप दे रहे हो और आप गलत प्रचारित करने का काम कर रहे हैं, ये ठीक नहीं।
सर, ऐसे है कि आप उनको ब्लेम कर रहे हो, वो आपको ब्लेम कर रहे हो। ब्लेम गेम में पंजाबी जो है वो पिस रहा है।
हम सिर्फ ब्लेम गेम नहीं कर रहे हैं, हम मौके पे मौजूद रह के काम कर रहे हैं। हमारी सरकार काम कर रही है। पंजाब के मुख्यमंत्री, मंत्री, विधायक, हमारे कार्यकर्ता सब लोगों के बीच में जा जाके काम कर रहे हैं। हम सिर्फ बयानबाजी नहीं कर रहे हैं।
सर, परसों गवर्नर साहब आए ਅਸੀਂ ਕਹਿੰਦੇ ਕਿ ਜੇ ਕੇਂਦਰ ਸਰਕਾਰ ਦੇ ਫੰਡਸ ਦੀ ਗੱਲ ਕੀਤੀ ਜਾਵੇ, ਹਰ ਸਾਲ ਇੱਕ ਫੰਡ ਹਰ ਗਵਰਨਮੈਂਟ ਨੂੰ ਭੇਜਿਆ ਜਾਂਦਾ ਸੂਬੇ ਦੀ, ਤੇ ਪੰਜਾਬ ਸਰਕਾਰ ਨੂੰ ਵੀ ਸਾਲ ਭਰ ਦਾ ਫੰਡ ਭੇਜਿਆ ਗਿਆ ਤਾਂ ਉਹ ਖਰਚ ਕਰ ਬਾਅਦ ਸਰਵੇ ਹੋ ਜਾਏਗਾ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਪਹਿਲੇ ਦਿਨ ਤੋਂ ਰਿਲੀਫ ਦਾ ਕੰਮ ਚੱਲ ਰਿਹਾ ਹੈ, ਉਹ ਕਿੱਥੋਂ ਚੱਲ ਰਿਹਾ ਹੈ? ਉਹ ਪੰਜਾਬ ਸਰਕਾਰ ਵੱਲੋਂ ਹੀ ਚੱਲ ਰਿਹਾ ਹੈ ਨਾ। ਹੁਣ ਜਿਹੜੀ ਗੱਲ ਆ ਗਈ, ਤੁਸੀਂ ਬਲੇਮ ਗੇਮ, ਅਸੀਂ ਨਾ ਉਸ ਕੰਮ 'ਚ ਕਦੇ ਪਏ ਆ, ਨਾ ਪੈਣਾ ਹੈ। ਜਿਵੇਂ ਸ਼੍ਰੀ ਸੰਜੇ ਸਿੰਘ ਜੀ ਨੇ ਗੱਲ ਕੀਤੀ ਕਿ ਜਿਹੜਾ ਪੰਜਾਬ ਦਾ ਪੈਸਾ ਪੰਜਾਬ ਦਾ ਹੱਕ ਹੈ। ਅੱਜ ਤੋਂ 5 ਦਿਨ ਪਹਿਲਾਂ ਸੀਐਮ ਸਾਹਿਬ ਨੇ ਚਿੱਠੀ ਲਿਖੀ, ਮੈਂ ਵੀ ਉਹਦੇ ਉੱਪਰ ਪ੍ਰੈਸ ਕਾਨਫਰੰਸ ਕੀਤੀ। ਪਿਛਲੇ ਸਮੇਂ ਤੋਂ ਜਦੋਂ ਦੀ ਜੀਐਸਟੀ ਰਜੀਮ ਚਾਲੂ ਹੋਈ ਹੈ, 50,000 ਕਰੋੜ ਦਾ ਪੰਜਾਬ ਦਾ ਨੁਕਸਾਨ ਹੈ ਜਿਹੜਾ ਇਕੱਲੇ ਜੀਐਸਟੀ ਰਜੀਮ ਦੇ ਵਿੱਚ ਹੋ ਚੁੱਕਿਆ। 8000 ਕਰੋੜ ਰੁਪਏ ਜਿਹੜਾ ਉਹ ਤੁਹਾਡਾ ਆਰਡੀਐਫ ਦਾ, ਆਰਡੀਐਫ ਜਿਹਦੇ ਨਾਲ ਪੇਂਡੂ ਸੜਕਾਂ ਬਣਨੀਆਂ ਨੇ, ਮੰਡੀਆਂ ਬਣਨੀਆਂ ਨੇ, 8000 ਕਰੋੜ ਆਰਡੀਐਫ ਦਾ ਤੇ ਐਮਡੀਐਫ ਦਾ, ਜਿਹੜਾ ਕਿ ਆਪਣਾ ਹੱਕ ਹਕੂਕ ਦਾ ਪੈਸਾ ਹੈ ਰੂਰਲ ਡਿਵੈਲਪਮੈਂਟ ਦਾ, ਉਹ ਇਹਨਾਂ ਨੇ ਰੋਕ ਰੱਖਿਆ ਹੈ। 828 ਕਰੋੜ ਰੁਪਇਆ 15 ਦਿਨ ਪਹਿਲਾਂ ਇੱਕ ਪਰਵਾਨਾ ਭੇਜਤਾ ਪੰਜਾਬ ਸਰਕਾਰ ਨੂੰ ਕਿ ਜੀ ਤੁਹਾਡਾ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ 828 ਕਰੋੜ ਰੁਪਇਆ ਉਹ ਅਸੀਂ ਰੱਦ ਕਰਦੇ ਹਾਂ, ਉਹ ਕੈਂਸਲ ਕਰਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਪੈਸਾ ਜਿਹੜਾ ਉਹ ਰੋਕ ਕੇ ਬੈਠੇ ਨੇ, ਰੱਦ ਕਰ ਰਹੇ ਨੇ, ਦੱਬ ਕੇ ਬੈਠੇ ਨੇ, ਇਹ ਪੈਸਾ ਉਹਨਾਂ ਦਾ ਨਹੀਂ ਹੈ ਭਾਈ ਸਾਹਿਬ, ਇਹ ਪੈਸਾ ਆਪਣੇ ਸਾਰੇ ਲੋਕਾਂ ਦਾ ਹੈ। ਜੇ 1 ਲੀਟਰ ਤੇਲ ਵੀ ਪਵਾਉਂਦੇ ਆ ਤੇ 25-30 ਰੁਪਏ ਕੇਂਦਰ ਸਰਕਾਰ ਕੋਲ ਜਾਂਦੇ ਨੇ। ਇਨਕਮ ਟੈਕਸ ਕਮਾਈ ਇੱਥੇ ਜੇ ਇੰਡਸਟਰੀ ਕਰਦੀ ਹੈ, ਕੋਈ ਹੋਰ ਕਰਦੀ ਹੈ, ਉਹਦਾ ਇਨਕਮ ਟੈਕਸ, ਸਾਰਾ ਪੈਸਾ ਆਪਣੇ ਲੋਕਾਂ ਦੀ ਹੈ। ਪਰ ਉਹ ਤੇ ਐ ਨਾਗ ਵਾਂਗੂ ਵਲ ਮਾਰੀ ਬੈਠੇ ਨੇ। ਕਿਉਂ ਬਈ? ਅੱਜ ਪੰਜਾਬ ਨੂੰ ਲੋੜ ਹੈ ਉਹਦੀ। ਪੰਜਾਬ ਦਾ ਸਾਰੇ ਸਾਰਾ ਇਨਫਰਾਸਟ੍ਰਕਚਰ ਹੈ ਜਿਹੜਾ।